ਹਾਂਜੀ ਮੈਮ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵਿਜ਼ਿਟ ਕੀਤੀ ਗਈ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦੀ ਵਿਜ਼ਿਟ ਸੀ?
ਦੇਖੋ, ਇਹ ਗੱਲ ਹੈਗੀ ਆ ਕਿ ਜਦੋਂ ਇੱਥੇ ਅਸੀਂ ਆਏ ਹਾਂ ਪਹਿਲਾਂ ਕੱਲ ਦੇ ਦਿਨ ਔਰ ਕੁਝ ਲੇਡੀਜ਼ ਨੂੰ ਮਿਲੇ ਆ, ਪਹਿਲਾਂ ਤਾਂ ਪਿੰਡਾਂ 'ਚ ਜਾ ਕੇ ਆਏ ਹਾਂ। ਅੱਜ ਅਸੀਂ ਪਿੰਡ ਜਿਹੜੇ ਹੈਗੇ ਨੇ ਲਾਲੋ ਵਾਲੀ ਤੇ ਹੀਰੋ ਵਾਲੀ ਅਸੀਂ ਜਾ ਕੇ ਆਏ ਹਾਂ। ਉੱਥੇ ਜਿੰਨੀ ਵੀ ਕਈ ਵਾਰੀ ਹੁੰਦਾ ਕਿ ਕਮਿਸ਼ਨ ਦੇ ਅੰਦਰ ਜਿਹੜੀਆਂ ਲੇਡੀਜ਼ ਨੇ ਉਹ ਨਹੀਂ ਪਹੁੰਚ ਸਕਦੀਆਂ ਸਾਡੇ ਤੱਕ ਮੁਹਾਲੀ ਤੱਕ, ਲੇਕਿਨ ਸਾਨੂੰ ਕੋਈ ਮੈਸੇਜ ਆਉਂਦੇ ਨੇ ਕਿ ਸਾਡੇ ਜਿਹੜੀਆਂ ਪਹੁੰਚ ਹੈ ਇੰਨੀ ਦੂਰ ਨਹੀਂ ਆ ਸਕਦੇ, ਬੱਚੇ ਘਰ ਹੈਗੇ ਨੇ, ਛੋਟੇ ਬੱਚੇ ਨੇ, ਨਹੀਂ ਆ ਸਕਦੇ, ਤੇ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਮਿਸ਼ਨ ਦੀ ਤਰਫ ਤੋਂ ਕਿ ਅਸੀਂ ਆਪ ਚਲੇ ਜਾਈਏ, ਉਹ ਪਿੰਡਾਂ ਦੇ ਵਿੱਚ ਜਾ ਕੇ ਗੱਲ ਸੁਣੀਏ। ਜਿੱਥੇ ਅਸੀਂ ਗਏ ਹਾਂ, ਕਾਫੀ ਕੰਪਲੇਂਟਸ ਹੈਗੀਆਂ ਸੀਗੀਆਂ ਉਹਨਾਂ ਦੀ ਆਪਣੇ ਪਰਸਨਲ ਕੰਪਲੇਂਟਸ, ਤੇ ਉਹਨਾਂ ਦੀ ਅਸੀਂ ਸੁਣੀ ਹੈ ਔਰ ਨਾਲ ਸਾਡੇ ਪੁਲਿਸ ਪ੍ਰਸ਼ਾਸਨ ਗਿਆ, ਸਿਵਲ ਪ੍ਰਸ਼ਾਸਨ ਵੀ ਨਾਲ ਗਿਆ। ਕੋਸ਼ਿਸ਼ ਇਹੀ ਹੋਈ ਹੈ ਕਿ ਕੋਈ ਕੇਸਸ ਜਿਹੜੇ ਨੇ ਉੱਥੇ ਹੀ ਉਹਨਾਂ ਨੂੰ ਸੋਲਵ ਕੀਤਾ ਜਾਵੇ। ਜੇ ਕੋਈ ਕੋਈ ਕੇਸ ਰਹਿ ਜਾਂਦਾ ਜਿਹਦੀ ਤਫਤੀਸ਼ ਹੋਣੀ ਹੁੰਦੀ ਹੈ, ਉਹਦੀ ਥੋੜੀ ਜਿਹੀ ਪੈਂਡਿੰਗ ਅਸੀਂ ਆਪਣੇ ਕੋਲ ਰੱਖਦੇ ਹਾਂ। ਬਾਕੀ ਅੱਜ ਅਸੀਂ ਇੱਥੇ ਜਿਹੜਾ ਆਪਣਾ ਕਮਿਸ਼ਨ ਦੀ ਤਰਫ ਤੋਂ ਓਪਨ ਕੋਰਟ ਲਗਾਇਆ ਸੀ, ਉਹਦੇ ਚੋਂ ਪੈਂਤੀ ਕੇਸ ਸਾਡੇ ਸੀਗੇ ਜਿਨ੍ਹਾਂ ਦੀ ਕੰਪਲੇਂਟ ਸਾਡੇ ਕੋਲ ਆਲਰੇਡੀ ਹੈਗੀਆਂ ਸੀਗੀਆਂ। ਉਹਨਾਂ ਦੇ ਨਾਲ ਜਿੱਥੇ ਵੀ ਕੰਪਲੇਂਟ ਜਿਹੜੇ ਵੀ ਥਾਣੇ ਨੂੰ ਲੱਗਦੀ ਸੀ, ਜਿਹੜੀ ਚੌਂਕੀ ਨੂੰ ਲੱਗਦੀ ਸੀ, ਉਹਨਾਂ ਦੇ ਆਈਓਜ਼ ਉਹਨਾਂ ਦੇ ਨਾਲ ਆਏ ਨੇ ਔਰ ਆਈਓਜ਼ ਨੇ ਆ ਕੇ ਸਾਨੂੰ ਸਟੇਟਸ ਰਿਪੋਰਟਸ ਦਿੱਤੀਆਂ ਨੇ ਉਹ ਕੇਸ ਦੀਆਂ ਕਿ ਉਹ ਕਿਸੇ ਚੀਜ਼ ਕੋਈ ਕੇਸ ਹੁੰਦੇ ਨੇ ਕਿ ਉਹਨਾਂ ਲਈ ਹੋਰ ਟਾਈਮ ਚਾਹੀਦਾ ਹੈ, ਉਹ ਟਰੈਕ ਕਰ ਰਹੇ ਨੇ ਉਸ ਚੀਜ਼ ਨੂੰ ਜਾਂ ਕੋਈ ਵੀ ਅਹ, ਜਿਹੜਾ ਵੀ ਬੰਦਾ ਕਸੂਰਵਾਰ ਹੈਗਾ ਉਹਨੂੰ ਟਰੈਕ ਕਰ ਰਹੇ ਆ। ਔਰ ਜਿੰਨੇ ਵੀ ਕੇਸ ਜਿਹੜੇ ਨੇ ਸੋਲਵ ਹੋ ਚੁੱਕੇ ਨੇ, ਉਹ ਅਸੀਂ ਇੱਥੇ ਹੀ ਫਾਈਲ ਕਰ ਦਿੰਦੇ ਹਾਂ। ਜਿੰਨੇ ਵੀ ਬੰਦੇ ਜਿਨ੍ਹਾਂ ਨੇ ਕੇਸ ਲਾਏ ਨੇ, ਉਹ ਵੀ ਇੱਥੇ ਆਏ ਨੇ, ਜਿਹੜੇ ਕਿ ਪੈਂਤੀ ਦੇ ਕੇਸ ਕਰੀਬ ਬਣਦੇ ਨੇ। ਇਸ ਤੋਂ ਇਲਾਵਾ ਕਿਉਂਕਿ ਅਸੀਂ ਪ੍ਰੈਸ ਨੋਟ ਕੱਲ ਪਰਸੋਂ ਜਾਰੀ ਕਰ ਦਿੱਤਾ ਸੀ ਕਿ ਸਾਡਾ ਜਿਹੜਾ ਕਮਿਸ਼ਨ ਦਾ ਕੋਰਟ ਹੈ ਇੱਥੇ ਲੱਗਣਾ, ਤਾਂ nearly about fifteen to twenty case ਜਿਹੜੇ ਉਹ ਵਾਕ ਇਨ ਹੈਗੇ ਸੀ, ਜੋ ਕਿ ਪਹਿਲੀ ਵਾਰੀ ਆਏ ਨੇ। ਇਹ ਕਮਿਸ਼ਨ ਦੀ ਜਿਹੜੀ ਮੁਹਿੰਮ ਹੈਗੀ ਆ ਕਿ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਜਾ ਕੇ ਓਪਨ ਕੋਰਟਸ ਲਗਾ ਰਹੇ ਹਾਂ, ਪਿੰਡਾਂ 'ਚ ਜਾ ਰਹੇ ਹਾਂ, ਲੇਡੀਜ਼ ਨੂੰ ਮਿਲ ਰਹੇ ਹਾਂ ਆਪਸ ਦੇ ਵਿੱਚ ਔਰ ਇਹ ਜਾਰੀ ਰਹੇਗਾ ਸਾਡਾ, ਕਿਉਂਕਿ ਸਿਰਫ ਇੱਕੋ ਹੀ ਮਕਸਦ ਹੈ ਇਸ ਚੀਜ਼ ਦਾ ਕਿ ਜਿਹੜੀਆਂ ਔਰਤਾਂ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ, ਅਸੀਂ ਉਹਨਾਂ ਤੱਕ ਪਹੁੰਚ ਕਰਕੇ ਉਸ ਨੂੰ ਸੋਲਵ ਕੀਤਾ ਜਾਵੇ।
ਜਿਵੇਂ ਤੁਸੀਂ ਦੱਸਿਆ ਵੀ ਪਿੰਡਾਂ ਦੇ ਵਿੱਚ ਜਾ ਕੇ ਲੇਡੀਜ਼ ਨੂੰ ਮਿਲੇ, ਤਾਂ ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਨੇ, ਉਹਨਾਂ ਨੇ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀਆਂ?
ਹਾਂ, ਤਕਰੀਬਨ ਜਿਹੜੀ ਕੇਸ ਨੇ, ਮੈਂ ਇੱਥੇ ਵੀ ਦੱਸਦੀ ਹਾਂ ਗੱਲ ਤੇ ਪਿੰਡਾਂ ਦੀ ਵੀ ਗੱਲ ਹੈ, ਉਹ ਹੈਗੀ ਹੈ ਸਭ ਤੋਂ ਪਹਿਲੇ ਡੋਮੈਸਟਿਕ ਵਾਇਲੈਂਸ, ਕਿ ਕੁੱਟਮਾਰ ਘਰੇ ਬਹੁਤ ਹੋ ਰਹੀ ਹੈ, ਹਸਬੈਂਡ ਨੇ ਕੁੱਟ ਦਿੱਤਾ, ਜਾਂ ਤਾਂ ਉਹ ਦੋ ਚੀਜ਼ਾਂ ਹੁੰਦੀਆਂ ਉਹਦੇ ਅੰਦਰ ਕਿ ਸਾਡੇ ਜਿਹੜੇ ਹਸਬੈਂਡ ਨੇ ਜਾਂ ਤਾਂ ਡਰੱਗ 'ਚ ਪਏ ਹੋਏ ਨੇ ਔਰ ਜਾਂ ਅਹ, ਇਹ ਹੈਗਾ ਕਿ ਕੁੱਟ ਮਾਰ ਕੇ ਉਹਨੇ ਸਾਨੂੰ ਘਰੋਂ ਕੱਢਦਾ, ਉਹਨੂੰ ਪਤਾ ਹੀ ਨਹੀਂ, ਨਾ ਉਹ ਕਮਾਉਂਦਾ, ਨਾ ਉਹ ਕੁਝ ਕਰਦਾ, ਨਾ ਸਾਨੂੰ ਘਰੇ ਖਾਣ ਪੀਣ ਦੇ ਲਈ ਕੋਈ ਵੀ ਚੀਜ਼ ਦਿੰਦਾ ਹੈ। ਇੱਕ ਤਾਂ ਇਹ ਹੁੰਦੀ ਹੈ। ਦੂਜਾ ਹੁੰਦਾ ਕਿ ਜੀ ਇਹਨੇ ਕੋਈ ਜਨਾਨੀ ਦੂਜੀ ਰੱਖੀ ਹੈ।
ਜਾਂ ਇਹ ਘਰ ਛੱਡ ਕੇ ਆਪ ਕਿਸੇ ਕੋਲ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਤੇ ਘਰ ਬੱਚੇ ਜਿਹੜੇ ਹੈਗੇ, ਜਦੋਂ ਹਸਬੈਂਡ ਹੈ ਉਹ ਚਲਾ ਜਾਂਦਾ, ਵਾਈਫ ਤੇ ਉਹਨੂੰ ਕਹਿੰਦੀ ਹੈ ਨਾ ਕਿ ਮੈਨੂੰ ਖਾਣ ਪੀਣ ਲਈ, ਬੱਚਿਆਂ ਨੂੰ ਪਰਵਰਿਸ਼ ਕਰਨ ਦੇ ਲਈ ਪੈਸੇ ਵੀ ਚਾਹੀਦੇ ਆ, ਰਾਸ਼ਨ ਪਾਣੀ ਵੀ ਚਾਹੀਦਾ, ਕਿ ਜਦੋਂ ਅਸੀਂ ਉਸ ਚੀਜ਼ ਦੀ ਮੰਗ ਕਰਦੇ ਹਾਂ ਤੇ ਸਾਡੇ ਨਾਲ ਘਰ ਦੇ ਅੰਦਰ ਡੋਮੈਸਟਿਕ ਵਾਇਲੈਂਸ ਬਹੁਤ ਹੁੰਦੀ ਹੈ। ਸੈਕਿੰਡ, ਮੇਰੇ ਕੋਲ ਬੜੇ ਦੋ ਚਾਰ, ਮਤਲਬ ਇੱਥੇ ਜਿਹੜੇ ਦੋ ਚਾਰ ਕੇਸ ਸੀਗੇ, ਪਿੰਡਾਂ 'ਚ ਵੀ ਬੜੇ ਹੁੰਦੇ ਨੇ ਕਿ ਸਾਡਾ ਕਿਸੇ ਲੜਕੇ ਦੇ ਨਾਲ ਰਿਲੇਸ਼ਨ ਬਣੇ ਸੀਗੇ, ਉਹ ਲੜਕਾ ਮੇਰੇ ਨਾਲ ਦੋ ਚਾਰ ਸਾਲ ਰਹਿੰਦਾ ਰਿਹਾ ਪਰ ਹੁਣ ਚਲਾ ਗਿਆ ਤੇ ਉਹ ਅਰੇ- ਉਹਦੇ ਲੜਕੇ ਦੀ ਅਰੈਸਟ ਪਾਓ। ਜਾਂ ਇੱਕ ਲੇਡੀ ਵੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਜਿਹੜਾ ਹਸਬੰਡ ਹੈ ਕਿਸੇ ਜਨਾਨੀ ਦੇ ਨਾਲ ਨਿਕਲ ਗਿਆ, ਉਹਦੀ ਅਰੈਸਟ ਪਾਓ ਤੁਸੀਂ। ਹੁਣ ਇਸ ਕੇਸ ਦੇ ਅੰਦਰ ਪੁਲਿਸ ਪ੍ਰਸ਼ਾਸਨ ਨੂੰ ਵੀ ਥੋੜੀ ਦਿੱਕਤ ਆਉਂਦੀ ਹੈ। ਪਹਿਲੀ ਗੱਲ ਤੇ ਉਹ ਛੱਡ ਕੇ ਹੀ ਚਲਾ ਗਿਆ, ਉਹਨੂੰ ਲੱਭਣ ਦੇ ਵਿੱਚ ਉਹਦੇ ਨੰਬਰ ਵੀ ਟਰੈਕ ਤੇ ਲਾਏ ਜਾਂਦੇ ਨੇ ਇਸ ਚੀਜ਼ ਦੇ ਅੰਦਰ। ਲੇਕਿਨ ਇਸ ਕੇਸ ਦੇ ਅੰਦਰ ਨਾ ਜ਼ਿਆਦਾ ਕਾਰਵਾਈ ਬਣਦੀ ਨਹੀਂ ਹੁੰਦੀ। ਉਹ ਇਸ ਕਰਕੇ ਨਹੀਂ ਬਣਦੀ ਕਿਉਂਕਿ ਬੰਦਾ ਅਡਲਟ ਹੈ, ਜੋ ਘਰੋਂ ਚਲਾ ਗਿਆ, ਛੱਡ ਕੇ ਚਲਾ ਗਿਆ। ਅਸੀਂ ਇਹਨੂੰ ਲੈਂਦੇ ਹਾਂ ਬੜੇ ਸੀਰੀਅਸਲੀ। ਉਸ ਬੰਦੇ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਸਾਹਮਣੇ ਬਿਠਾ ਕੇ ਕੋਸ਼ਿਸ਼ ਹੁੰਦੀ ਹੈ ਕਿ ਆਪਸ ਦੇ ਵਿੱਚ ਜ਼ਿਆਦਾ ਸਮਝੌਤਾ ਕਰਾਇਆ ਜਾਵੇ। ਅਗਰ ਹਸਬੰਡ ਛੱਡ ਕੇ ਬੱਚਿਆਂ ਨੂੰ, ਵਾਈਫ ਨੂੰ ਵੀ ਜਾਂਦਾ ਹੈ, ਸਮਝਾਇਆ ਜਾਂਦਾ ਉਹਨਾਂ ਨੂੰ, ਜਾਂ ਫਿਰ ਹੁੰਦਾ ਕਿ ਕੋਰਟ ਦੇ ਅੰਦਰ ਇਹਦਾ ਕੇਸ ਪਾਓ, ਕਿਉਂਕਿ ਸਾਡੀ ਜਿਹੜੀ ਕਮਿਸ਼ਨ ਹੈ ਇਹ ਡਾਈਵੋਰਸ ਤੱਕ ਨਹੀਂ ਜਾਂਦੀ। ਸਾਡਾ ਕੰਮ ਹੁੰਦਾ ਹੈ ਕਿ ਅਸੀਂ ਇਹਨਾਂ ਨੂੰ ਠੀਕ ਠਾਕ ਸੁਲ੍ਹਾ ਸਫਾਈ ਕਰਾ ਕੇ ਇਹਨਾਂ ਦੇ ਆਪਸ ਵਿੱਚ ਪਰਿਵਾਰ ਨੂੰ ਜੋੜਿਆ ਜਾਵੇ, ਨਾ ਕਿ ਤੋੜਿਆ ਜਾਵੇ। ਲੇਕਿਨ ਕਈ ਕੇਸਿਸ ਹੁੰਦੇ ਨੇ ਜਿਹੜੇ ਕਿ ਲੇਡੀਜ਼ ਕਹਿੰਦੀਆਂ ਕਿ ਹੁਣ ਮੈਂ ਇਹਦੇ ਨਾਲ ਰਹਿਣਾ ਹੀ ਨਹੀਂ ਹੈ, ਜਾਂ ਹਸਬੰਡ ਕਹਿੰਦਾ ਮੈਂ ਰਹਿਣਾ ਹੀ ਨਹੀਂ ਹੈ, ਠੀਕ ਹੈ। ਔਰ ਜਿਹੜੀ ਬਣਦੀ ਕਾਰਵਾਈ ਹੁੰਦੀ ਹੈ ਉਹ ਹੁੰਦੀ ਹੈ। ਤੀਜਾ, ਮੈਂ ਦੇਖਿਆ ਪਿੰਡਾਂ ਦੇ ਵਿੱਚ ਆਪਸ ਵਿੱਚ ਲੜਾਈਆਂ ਬਹੁਤ ਨੇ, ਜਾਂ ਤਾਂ ਪ੍ਰਾਪਰਟੀ ਨੂੰ ਲੈ ਕੇ ਲੜਾਈਆਂ ਹੋ ਜਾਂਦੀਆਂ ਨੇ ਕਿ ਸਾਡਾ ਖੇਤ ਸੀ ਜੀ, ਸਾਡੇ 'ਚ ਇਹ ਕਰ ਲਿੱਤਾ ਇਹਨੇ ਆ ਕੇ, ਜਾਂ ਆਪਸ ਵਿੱਚ ਗੁਆਂਢੀ ਆਪਸ ਵਿੱਚ ਲੜ ਪੈਂਦੇ ਨੇ। ਪੇਸ਼ੈਂਸ ਦੀ ਜਿਹੜੀ ਹੈ ਨਾ ਬਹੁਤ ਕਮੀ ਹੁੰਦੀ ਜਾ ਰਹੀ ਹੈ ਸਾਡੇ ਸਮਾਜ ਦੇ ਅੰਦਰ। ਇਸ ਚੀਜ਼ ਨੂੰ ਵੀ ਸਮਝਾਇਆ ਜਾਂਦਾ ਹੈ। ਸ਼ਰੀਕਿਆਂ ਦੇ ਵਿੱਚ ਲੜਾਈਆਂ ਹੋਈਆਂ, ਚਾਚੇ ਨੇ ਜ਼ਮੀਨ ਜ਼ਿਆਦਾ ਲੈ ਲਈ, ਇਹ ਮਾਮੇ ਨੇ ਮੈਨੂੰ ਇਹ ਕਰ ਦਿੱਤਾ, ਇਹ ਆਪਸ ਦਾ ਜਿਹੜਾ ਝਗੜਾ ਪ੍ਰਾਪਰਟੀ ਵਾਲਾ ਵੀ ਕਾਫੀ ਹੈਗਾ ਹੈ। ਸੋ ਇਹੋ ਜਿਹੇ ਜਿਹੜੇ ਕੇਸਿਸ ਨੇ ਕਮਿਸ਼ਨ ਦੇ ਅੰਦਰ ਆਉਂਦੇ ਨੇ। ਜਿਹੜਾ ਸਾਡਾ ਤਰੀਕਾ ਕੀ ਹੁੰਦਾ, ਜਦੋਂ ਕੰਪਲੇਂਟ ਆਉਂਦੀ ਹੈ ਉਸ ਨੂੰ ਅਸੀਂ ਉਹ ਜਿਹੜੇ ਏਰੀਆ ਦੇ ਅੰਦਰ ਕੰਪਲੇਂਟ ਆਈ ਹੈ ਉਸ ਏਰੀਆ ਦੇ ਪੁਲਿਸ ਨੂੰ ਭੇਜਿਆ ਜਾਂਦਾ ਹੈ। ਉੱਥੋਂ ਜਾ ਕੇ ਤਫਤੀਸ਼ ਸ਼ੁਰੂ ਹੁੰਦੀ ਹੈ। ਉਹ ਦੋਵੇਂ ਪਾਰਟੀਆਂ ਨੂੰ ਬੁਲਾਉਂਦੇ ਨੇ, ਬੁਲਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਫਿਰ ਪੂਰੀ ਕੇਸ ਰਿਪੋਰਟ ਬਣ ਕੇ ਸਾਡੇ ਕੋਲ ਦੋਵੇਂ ਪਾਰਟੀਆਂ ਆਉਂਦੀਆਂ ਨੇ।
ਜੀ ਮੈਮ, ਇਸ ਤਰ੍ਹਾਂ ਦਾ
ਮੈਡਮ, ਤੁਸੀਂ ਜ਼ਿਕਰ ਕੀਤਾ ਤੁਸੀਂ ਜ਼ਿਕਰ ਕੀਤਾ ਵੀ ਕੁਝ ਕੇਸ ਹੱਲ ਕੀਤੇ ਗਏ, ਕੋਈ ਕੋਈ ਮਿਸਾਲੀ ਕੇਸ ਹੈ ਜਾਂ ਜਿਹਨੂੰ ਜਿਹਦੇ ਨਾਲ ਸਮਾਜ ਨੂੰ ਸੇਧ ਮਿਲਿਆ, ਕੋਈ ਹੱਲ ਕੀਤਾ ਗਿਆ ਜੀ?
ਬਿਲਕੁਲ, ਜਿੱਦਾਂ ਕਿ ਹੁਣ ਦੋ ਚਾਰ ਕੇਸਿਸ ਹੈਗੇ ਨੇ। ਇੱਕ ਲੇਡੀ ਹੈ, ਉਹ ਕਹਿੰਦੀ ਕਿ ਮੈਨੂੰ ਅਹ, ਪਿੰਡ ਦੇ ਵਿੱਚ ਹੀ ਸੀ ਕਿ ਸਾਨੂੰ ਕੁੱਟਦਾ ਮਾਰਦਾ ਬਹੁਤ ਹੈ ਔਰ ਸਾਨੂੰ ਖਰਚਾ ਨਹੀਂ ਦਿੱਤਾ ਜਾਂਦਾ ਬਿਲਕੁਲ ਵੀ। ਹੁਣ ਘਰ ਦੇ ਅੰਦਰ ਮਾਂ-ਬਾਪ ਵੀ ਹੈਗੇ ਨੇ, ਮਾਂ-ਬਾਪ ਵੀ ਕਹਿੰਦੇ ਨੇ ਕਿ ਹਾਂ, ਇਹ ਜਿਹੜਾ ਸਾਡਾ ਲੜਕਾ ਹੈ ਇਹ ਕਰਦਾ ਜੀ ਇਹੋ ਜਿਹੇ ਕੰਮ। ਸਮਝਾਇਆ ਗਿਆ ਕਿ ਕੋਈ ਫਾਇਦਾ ਨਹੀਂ ਇਹੋ ਜਿਹੇ ਕੰਮ ਕਰਨ ਦਾ ਜਾਂ ਨਸ਼ਿਆਂ 'ਚ ਪੈਣ ਦਾ ਜਾਂ ਕਿਸੇ ਦੂਜੀ ਜਨਾਨੀ ਦੇ ਚੱਕਰ 'ਚ ਪੈਣ ਦਾ, ਆਪਣਾ ਘਰ ਸੰਭਾਲੋ, ਆਪਣੇ ਬੱਚੇ ਸੰਭਾਲੋ। ਕਾਫੀ ਕੇਸ ਐਸੇ ਨੇ ਜਿਹਨਾਂ ਨਾਲ ਸਮਝੌਤਾ ਨਹੀਂ ਹੁੰਦੇ।
ਜੀ ਮੈਮ, ਇਸ ਤਰ੍ਹਾਂ ਦਾ ਕੋਈ ਕੇਸ ਆਇਆ ਜੀ, ਮੰਨ ਲਓ ਇੱਕ ਲੇਡੀਜ਼ ਵੱਲੋਂ ਆਪਣੇ ਇਨ-ਲਾ ਫੈਮਿਲੀ ਜਾਂ ਆਪਣੇ ਪਤੀ ਦੇ ਖਿਲਾਫ ਅਹ, ਸ਼ਿਕਾਇਤ ਕੀਤੀ ਗਈ ਹੋਵੇ ਅਤੇ ਬਾਅਦ ਵਿੱਚ ਝੂਠੀ ਪਾਈ ਗਈ, ਕਿ ਮੰਨ ਲਓ ਉਸ ਚੀਜ਼ ਦਾ ਫਾਇਦਾ
ਦੋ ਚਾਰ ਕੇਸ ਮੇਰੇ ਇੱਥੇ ਹੀ ਨੇ, ਇੱਥੇ ਹੀ ਨੇ, ਆਈਓ ਸਾਹਿਬ ਵੀ ਨਾਲ ਹੀ ਸੀਗੇ। ਜਦ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਕੇਸ ਹੈ, ਲੇਡੀ ਕਹਿ ਰਹੀ ਹੈ ਕਿ ਮੇਰੇ ਘਰ ਦੇ ਅੰਦਰ ਆਹ ਵਾਰਦਾਤ ਹੋਈ ਹੈ, ਲੇਕਿਨ ਸਾਨੂੰ ਇਹਦੀ ਕੋਈ ਐਵੀਡੈਂਸ ਨਹੀਂ ਮਿਲੀ, ਇਹ ਜਿਹੜਾ ਕੇਸ ਹੈ ਗਲਤ ਹੈ, ਇਹ ਝੂਠਾ ਹੈ, ਰਾਈਟ? ਇੱਥੇ ਹੁਣੇ ਵੀ ਕੇਸ ਸੀਗਾ ਕਿ ਇੱਕ ਲੇਡੀ ਹੈਗੀ ਹੈ ਕਿ ਨਹੀਂ, ਮੈਂ ਆਪਣੇ ਹਸਬੰਡ ਨਾਲ ਰਹਿਣਾ ਹੀ ਨਹੀਂ ਕਿਉਂਕਿ ਇੱਥੇ ਕੁੱਟਮਾਰ ਹੁੰਦੀ ਹੈ। ਨਾਲ ਦੇ ਜਿਹੜੇ ਆਈਐਲ ਜੀ ਕਹਿੰਦੇ ਐਸਾ ਕੋਈ ਗੱਲ ਨਹੀਂ ਹੈਗੀ। ਐਸੇ ਵੀ ਕੇਸ ਹੁੰਦੇ ਨੇ
ਹੁੰਦੇ। ਤਾਂ ਅੱਜ ਦੱਸਿਆ ਜਾ ਰਿਹਾ ਵੀ ਦੋ ਜ਼ਿਲ੍ਹਿਆਂ ਦੇ ਜਿਹੜੇ ਲੋਕ ਇੱਥੇ ਪਹੁੰਚੇ ਸਨ ਤੁਹਾਨੂੰ ਮਿਲਣ ਦੇ ਲਈ।
ਹਾਂ ਹਾਂ ਏਦਾਂ ਤੇ ਹੈ ਹੀ ਹੈ, ਜਿਹੜਾ ਕਿ ਅਸੀਂ ਕੋਸ਼ਿਸ਼ ਇਹ ਕਰਦੇ ਕਿ ਆਸ-ਪਾਸ ਦੇ ਨਾਲ ਦੇ ਜ਼ਿਲ੍ਹੇ ਵੀ ਜਿੰਨੇ ਹੋ ਸਕਦੇ ਨੇ ਅਸੀਂ ਕਵਰ ਕਰ ਲਈਏ, ਕਿਉਂਕਿ ਇੱਥੇ ਤੇ ਫਿਰ ਵੀ ਡਿਸਟੈਂਸ ਘੱਟ ਹੈ, ਉਹ ਪਹੁੰਚ ਜਾਂਦੇ ਨੇ, ਲੇਕਿਨ ਮੋਹਾਲੀ ਆਉਣਾ, ਚੰਡੀਗੜ੍ਹ ਆਉਣਾ ਇਹਨਾਂ ਦੇ ਲਈ ਕਾਫੀ ਲੰਬਾ ਪੈ ਜਾਂਦਾ।
ਮੈਡਮ, ਤੁਸੀਂ ਜ਼ਿਕਰ ਕੀਤਾ ਕਿ ਅੱਜ ਇੱਥੇ ਕਈ ਕੇਸ ਨਿਪਟਾਏ ਗਏ ਨੇ, ਲੇਕਿਨ ਕਈ ਵਾਰ ਜਾਣਕਾਰੀ ਦੇ ਅਭਾਵ ਦੇ ਵਿੱਚ ਵੀ ਅਹ, ਕਈ ਵਾਰ ਇਨਸਾਫ ਨਹੀਂ ਮਿਲ ਪਾਉਂਦਾ। ਅਹ, ਅੱਜ ਤੁਸੀਂ ਆਏ ਹੋ, ਅੱਛਾ ਹੈ, ਦਰਬਾਰ ਵੀ ਲਗਾਇਆ ਹੈ, ਲੇਕਿਨ ਆਮ ਦਿਨਾਂ ਦੇ ਵਿੱਚ ਇੱਕ ਔਰਤ ਨਾਲ ਤੇ ਅਤਿਆਚਾਰ ਹੁੰਦਾ ਹੈ ਜਾਂ ਕਿਸ ਤਰੀਕੇ ਉਹ ਕੇਸ ਹੁੰਦਾ ਹੈ, ਉਹ ਕਿੱਥੇ ਸੰਪਰਕ ਕਰਨ? ਆਪਣੇ ਇੱਥੇ ਕੋਈ ਬ੍ਰਾਂਚ ਜਾਂ ਆਪਣੇ ਇੱਥੇ ਡਿਪਾਰਟਮੈਂਟ ਕਿੱਥੇ ਉਹਨਾਂ
ਇਹ ਦੇਖੋ, ਏਦਾਂ ਕਿ ਕੇਸ ਕਮਿਸ਼ਨ ਚ ਆਉਂਦੇ ਨੇ, ਕਮਿਸ਼ਨ ਦਾ ਟੈਲੀਫੋਨ ਨੰਬਰ, ਕਮਿਸ਼ਨ ਦਾ ਈਮੇਲ ਆਈਡੀ, ਇਹ ਸਾਰਾ ਕੁਝ ਜਿਹੜਾ ਅਸੀਂ ਹਮੇਸ਼ਾ ਹੀ ਅਵੇਅਰਨੈਸ ਪ੍ਰੋਗਰਾਮ ਚਲਾਉਂਦੇ ਹਾਂ, ਉੱਥੇ ਦੱਸਦੇ ਹਾਂ। ਇਹਨਾਂ ਦੀ ਜਿਹੜੀ ਆ ਇੰਟਰਨੈਟ ਦੇ ਵੀ ਤੁਸੀਂ ਦੇਖ ਸਕਦੇ ਹੋ, ਕੋਈ ਵੀ ਲਿਖ ਸਕਦਾ ਕਿ ਵਿਮਨ ਕਮਿਸ਼ਨ ਆਫ ਪੰਜਾਬ, ਤੁਹਾਡੇ ਕੋਲ ਸਾਰੇ ਐਡਰੈਸ, ਟੈਲੀਫੋਨ ਨੰਬਰਸ ਆ ਜਾਂਦੇ ਨੇ, ਰਾਈਟ? ਜ਼ਰੂਰੀ ਹੈ, ਅਸੀਂ ਪਹਿਲਾਂ ਕੋਸ਼ਿਸ਼ ਕਰਦੇ ਹਾਂ ਕਿ ਜੇ ਤੁਸੀਂ ਵਿਮਨ ਸੈੱਲ ਜਿਹੜਾ ਲਾਗੇ ਨੇੜੇ ਹੈਗਾ ਏਰੀਆ ਦਾ, ਉੱਥੇ ਜਾਓ, ਜਾ ਕੇ ਆਪਣੀ ਕੰਪਲੇਂਟ ਦਿਓ ਔਰ ਉਹਦੀ ਕਾਪੀ ਸਾਨੂੰ ਭੇਜ ਦਿਓ, ਅਸੀਂ report women commission women cell ਤੋਂ ਖੁਦ ਹੀ ਲੈ ਲੈਂਦੇ ਹਾਂ।
ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਜਿਹੜੀ ਸਾਂਝੀ ਇੱਕ ਮੀਟਿੰਗ ਕੀਤੀ ਗਈ ਤੁਹਾਡੇ ਵੱਲੋਂ, ਉਹਦੇ ਵਿੱਚ ਕੋਈ ਉਹਨਾਂ ਵੱਲੋਂ ਵੀ ਸਮੱਸਿਆ ਦੱਸੀਆਂ ਕਿ ਵੀ ਇਸ ਤਰ੍ਹਾਂ ਉਹਨਾਂ ਉਹਨਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਸਾਹਮਣਾ ਕਰਨਾ?
ਹੂੰ ਦੱਸੀਆਂ ਗਈਆਂ, ਦੱਸੀਆਂ ਗਈਆਂ, ਕਿਉਂਕਿ ਕਈ ਹੁੰਦਾ ਨਾ ਕਈ ਵਾਰੀ ਕਿ ਅਸੀਂ ਭਾਰੀ ਪੈ ਜਾਂਦੇ ਹਾਂ ਪੁਲਿਸ ਦੇ ਉੱਤੇ, ਕਿਉਂ ਨਹੀਂ ਕੀਤਾ, ਇਹਦੀ ਕਿਉਂ ਸਟੇਟਸ ਰਿਪੋਰਟ ਠੀਕ ਤਰ੍ਹਾਂ ਨਹੀਂ ਬਣੀ। ਉਹ ਕਹਿੰਦੇ ਨੇ ਕਿ ਦੇਖੋ, ਸਾਨੂੰ ਥੋੜਾ ਟਾਈਮ ਚਾਹੀਦਾ ਹੈ, ਤੁਸੀਂ ਸਾਨੂੰ ਜੇ ਦਸ ਦਿਨ ਦਿੱਤੇ ਨੇ ਜਾਂ ਪੰਦਰਾਂ ਦਿਨ ਦਿੱਤੇ ਨੇ, ਉਹ ਕਾਫੀ ਨਹੀਂ ਹੈ। ਕਈ ਕੇਸਾਂ 'ਚ ਹੁੰਦਾ ਹੈ ਕਿ ਜਿਹੜੇ ਕੇਸਾਂ ਦਾ ਜਿਹੜੀ ਆ ਉਹ ਪਤਾ ਨਹੀਂ ਲੱਗਦਾ, ਹਾਲੇ ਫੈਕਟ ਕਲੀਅਰ ਨਹੀਂ ਹੁੰਦੇ ਉਸ ਚੀਜ਼ ਦੇ। ਉਸ ਚੀਜ਼ ਦੇ ਅੰਦਰ ਪੰਦਰਾਂ ਦਿਨ ਤੋਂ ਬਜਾਏ ਅਸੀਂ ਪੁੱਛ ਲੈਂਦੇ ਹਾਂ ਫਿਰ ਤੁਹਾਨੂੰ ਕਿੰਨੇ ਟਾਈਮ ਹੋਰ ਚਾਹੀਦਾ, ਮੈਂ ਜੀ ਦਸ ਦਿਨ ਹੋਰ ਦੇ ਦਿਓ, ਉਹ ਹੋ ਜਾਂਦਾ ਹੈ। ਉਹਨਾਂ ਦੀ ਕੰਪਲੇਂਟ ਰਹਿੰਦੀ ਹੈ। ਫਿਰ ਉਹ ਵੀ ਹੁੰਦਾ ਕਈ ਵਾਰੀ ਕਿ ਅਸੀਂ ਕਹਿੰਦੇ ਹਾਂ ਵੀ ਦੇਖੋ, ਆਹ ਪਾਰਟੀ ਤੁਹਾਡੇ ਸਾਹਮਣੇ ਬੈਠੀ ਹੈ, ਇਹ ਕਹਿ ਰਹੀ ਹੈ ਕਿ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ, ਅਸੀਂ ਪੰਜ ਵਾਰੀ ਚੱਕਰ ਕੱਟ ਲਿਆ ਸਟੇਸ਼ਨ ਦਾ। ਉਹ ਇਦਾਂ ਨਹੀਂ ਹੁੰਦਾ। ਉਹ ਹੁੰਦਾ ਕਿ ਇੱਕ ਇੱਕ ਵਾਰੀ ਤੁਸੀਂ ਕਹਿਤਾ ਵੀ ਜਾ ਕੇ ਕਿ ਮੇਰੀ ਹੁਣੇ ਕਰੋ, ਸੋਲਵ ਕਰੋ, ਲੇਕਿਨ ਸੋਲਵ ਕਰਨ ਚ, ਤਫਤੀਸ਼ ਕਰਨ ਚ ਟਾਈਮ ਲੱਗਦਾ ਹੈ।
ਆਖਿਰ ਦੇ ਵਿੱਚ ਲੋਕਾਂ ਨੂੰ ਕੋਈ ਸੰਦੇਸ਼, ਆਮ ਲੋਕਾਂ ਨੂੰ?
ਮੇਰਾ ਸੰਦੇਸ਼ ਤੇ ਹਰ ਔਰਤ ਨੂੰ ਪੂਰੇ ਪੰਜਾਬ ਦੇ ਅੰਦਰ ਇੱਕੋ ਹੀ ਜਾਂਦਾ ਹੈ। ਔਰਤ ਹੈ ਜਿਹੜੀ ਘਰ ਵਸਾਉਂਦੀ ਹੈ, ਔਰਤ ਹੀ ਹੈ ਜਿਹੜਾ ਘਰ ਕਰਦੀ ਹੈ, ਆਪਣਾ ਬੱਚਿਆਂ ਦੇ ਲਈ ਵੀ ਭਵਿੱਖ ਬਣਾਉਂਦੀ ਹੈ, ਸਭ ਕੁਝ ਕਰਦੀ ਹੈ। ਲੇਕਿਨ ਘਰ ਦੇ ਅੰਦਰ ਜਿਹੜੇ ਮਰਦ ਨੇ, ਜਦੋਂ ਉਹ ਦੇਖਦੇ ਆ ਕਿ ਨਸ਼ੇ 'ਚ ਪੈ ਗਏ ਜਾਂ ਛੱਡ ਕੇ ਕਿਸੇ ਹੋਰ ਜਨਾਨੀ ਦੇ ਨਾਲ ਬਾਹਰ ਚਲੇ ਗਏ, ਇਹ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਆਪਣਾ ਘਰ ਬਸਾਓ। ਲੇਕਿਨ ਕਈ ਵਾਰੀ ਕੇਸ ਉਲਟਾ ਵੀ ਹੁੰਦਾ ਹੈ। ਬੰਦੇ ਕਹਿੰਦੇ ਨੇ ਮੈਂ ਘਰ ਬਿਲਕੁਲ ਠੀਕ ਹੈ, ਮੇਰੇ ਕੋਲ ਬੱਚੇ ਛੱਡ ਕੇ ਇਹ ਆਪ ਕਿਸੇ ਕੋਲ ਹੋਰ ਚਲੀ ਗਈ ਹੈ। ਉਹ ਕੇਸ ਵੀ ਇਹੋ ਜਿਹੇ ਹੁੰਦੇ ਨੇ ਬੜੇ। ਮੈਂ ਇੱਕ ਔਰਤ ਨੂੰ ਸਿਰਫ ਇਹੀ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਕਿ ਜ਼ਿੰਦਗੀ ਜਿਹੜੀ ਹੈ ਨਾ, ਉਹ ਔਰਤ ਸ਼ੁਰੂ ਕਰਦੀ ਹੈ, ਬਣਾਉਂਦੀ ਹੈ, ਬੱਚੇ ਤੋਂ ਲੈ ਕੇ ਵੱਡੇ ਤੱਕ। ਆਪਣੀ ਜ਼ਿੰਮੇਵਾਰੀ ਸੋਚੋ। ਤੁਹਾਨੂੰ ਬਹੁਤ ਅਹ, ਅਧਿਕਾਰ ਮਿਲੇ ਨੇ, ਉਹ ਅਧਿਕਾਰ ਦੇ ਨਾਲ ਨਾਲ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਜ਼ਿੰਮੇਵਾਰੀ ਨੂੰ ਜ਼ਰੂਰ ਸਮਝੋ। ਅਧਿਕਾਰ ਕਦੇ ਵੀ ਜਿਹੜੇ ਨੇ ਉਹ ਕੰਮ ਨਹੀਂ ਕਰਦੇ ਜਿੰਨਾ ਚਿਰ ਜ਼ਿੰਮੇਵਾਰੀਆਂ ਆਪਣਾ ਨਹੀਂ ਚੱਕਦੇ। ਅੱਛਾ ਸ- ਅਹ ਸਮਾਜ ਸਿਰਜੋ, ਅੱਛਾ ਪਰਿਵਾਰ ਸਿਰਜੋ। ਤੁਹਾਨੂੰ ਆਜ਼ਾਦੀ ਮਿਲੀ ਹੈ ਹਰ ਤਰ੍ਹਾਂ ਦੀ, ਚਾਹੇ ਕੰਮ ਕਰਨ ਦੀ, ਚਾਹੇ ਪੜ੍ਹਾਈ ਕਰਨ ਦੀ, ਕਿਸੇ ਵੀ ਤਰੀਕੇ ਦੀ, ਉਹਨੂੰ ਠੀਕ ਤਰੀਕੇ ਨਾਲ ਇਸਤੇਮਾਲ ਕਰੋ। ਆਪਣਾ ਜਿਹੜਾ ਯੋਗਦਾਨ ਹੈ ਸਮਾਜ ਦੇ ਅੰਦਰ, ਪਰਿਵਾਰ ਦੇ ਅੰਦਰ ਪੂਰਾ ਪਾਓ।
Thank you.